ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਹੈ, ਉਹਨਾਂ ਪਿੰਡਾਂ ਲਈ ਆ ਜਿਹੜੇ ਇਹ ਚੀਜ਼ ਚੋਂ ਲੰਘੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ, ਜਿਨ੍ਹਾਂ ਦੇ ਪਸ਼ੂ ਹੀ ਰੁੜ ਗਏ। ਵੀ ਮੈਂ ਜਿੰਨੇ ਜੋਗਾ ਹੈਗਾ, ਮੇਰੇ ਤੋਂ ਚਾਹੇ ਪੰਜ ਚਾਹੇ ਦਸ ਫੈਮਲੀਆਂ ਦੀ ਹੈਲਪ ਹੋਵੇ, ਜਦੋਂ ਹੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ। ਤੇ ਮੈਨੂੰ ਜਿੰਨੇ ਚਾਹਣ ਵਾਲੇ ਆ, ਜਿੰਨੇ ਵੀ ਵੀਰ ਨੇ ਜਾਂ ਮੈਨੂੰ ਨਾ ਵੀ ਚਾਹਣ ਵਾਲੇ ਆ, ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਅਦਾ ਕਰਿਓ, ਆਪਣੇ ਆਪ ਨਾਲ ਵਾਅਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਹਾਂ, ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਆਈਂ ਪਹੁੰਚੀਏ, ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਹਨੂੰ ਕਿੰਨੀ ਮਾਰ ਪਈ ਹੈ ਕਿਹੜੀ ਚੀਜ਼ ਦੀ। ਸੋ ਅਸੀਂ ਵੀ ਲੱਗੇ ਹੋਏ ਆ, ਮੇਰੀ ਟੀਮ ਵੀ ਲੱਗੀ ਹੋਈ ਆ। ਮੇਰਾ ਬਹੁਤ ਦਿਲ ਕਰਦਾ ਸੀ ਮੈਂ ਬੋਲ ਕੇ ਪਾਵਾਂ ਸਿਰਫ ਅਵੇਅਰਨੈਸ ਲਈ। ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਸਿਰਫ ਇੱਕ ਪਲੇਟਫਾਰਮ ਨੂੰ ਯੂਜ਼ ਕਰ ਰਹੇ ਹਾਂ ਵੀ ਸਹੀ ਮੈਸੇਜ ਆਵੇ। ਸੋ ਬਾਈ ਹੁਣ ਵੀ ਪਹੁੰਚੋ, ਜਦੋਂ ਪਾਣੀ ਗਿਆ ਉਦੋਂ ਵੀ ਆਪਾਂ ਸਾਰੇ ਪਹੁੰਚਾਂਗੇ ਤੇ ਮੈਂ ਵੀ ਆਪਣੇ ਵੱਲੋਂ ਜਿੰਨਾ ਹੋ ਰਿਹਾ ਕਰ ਰਿਹਾ। Thank you.